ਕਰੋੜਪਤੀ ਵੀ ਬਣੂੰਗਾ ਇੱਕ ਦਿਨ ਸਬਜ਼ੀ ਦੀ ਰੇਹੜੀ ਲਾਉਣ ਵਾਲਾ?
कभी नहीं सोचा सर। crorepati तो बहुत बड़ी बात है, मैं कभी लखपति के लिए नहीं सोचा कि मैं कभी लखपति भी बनूंगा। बठिंडा हमको चाय पानी के लिए रुके तो मुकेश जी ने बोला कि जी ये रतन लॉटरी एजेंसी है, इससे मैं टिकट लेता था। कहते यार हमने तो भाई पजोख ले तेरी टिकट, तेरी तकदीर पजोख। मुझे यार भाई तकदीर तो खराब चल रही है, ना बोलने वाला गाड़ी काट देता है, ना बोलने वाला दो बात कह देता है। तो मेरी मैडम की और मेरे नाम से दो टिकटें ली और दो टिकटें ली तो कहते हैं भगवान देता है जब छप्पर फाड़ कर देता है। और ऐसा छप्पर फाड़ा, ऐसा छप्पर फाड़ा कि मेरे शायद जिंदगी के सारे पाप, दुख, दर्द, सारा दरिद्र।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋਏ ਹੋ Punjabi Jeevan ਚੈਨਲ ਨਾਲ। ਇਸ ਚੈਨਲ ਤੇ ਸਾਡੇ ਵੱਲੋਂ ਤੁਹਾਡਾ ਤਹਿ ਦਿਲੋਂ ਸਵਾਗਤ ਹੈ ਅਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਭ ਆਪੋ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ। ਅੱਜ ਆਪਾਂ ਗੱਲ ਕਰ ਰਹੇ ਹਾਂ ਉਸ ਗਰੀਬ ਪਰਿਵਾਰ ਦੀ ਜਿਨ੍ਹਾਂ ਨੂੰ ਲਾਟਰੀ ਵਿੱਚ ਗਿਆਰਾਂ ਕਰੋੜ ਰੁਪਇਆ ਨਿਕਲਿਆ। ਪਿੰਡ ਅਜੇ ਵੱਜਿਆ ਵੀ ਨਹੀਂ ਤੇ ਮੰਗਤੇ ਪਹਿਲਾਂ ਆ ਪਏ। ਇਹ ਗੱਲ ਇੱਕ ਗਰੀਬ ਆਦਮੀ ਬਾਰੇ ਹੈ ਜਿਸ ਦੇ ਕੁਝ ਦਿਨ ਪਹਿਲਾਂ ਹੀ ਗਿਆਰਾਂ ਕਰੋੜ ਦੀ ਲਾਟਰੀ ਨਿਕਲੀ ਸੀ। ਅਜੇ ਤੱਕ ਉਸ ਦੇ ਖਾਤੇ ਵਿੱਚ ਪੈਸਾ ਆਇਆ ਵੀ ਨਹੀਂ, ਪਰ ਠੱਗਾਂ ਨੇ ਪਹਿਲਾਂ ਹੀ ਕੰਨ ਚੱਕ ਲਏ। ਉਹ ਵਿਚਾਰਾ ਕਹਿੰਦਾ, ਮੈਨੂੰ ਦਿਹਾੜੀ ਵਿੱਚ ਪੰਜਾਹ ਪੰਜਾਹ ਫੋਨ ਆਉਂਦੇ ਨੇ। ਕੋਈ ਕਹਿੰਦਾ ਮੈਂ ਲਾਟਰੀ ਵਿਭਾਗ ਤੋਂ ਬੋਲ ਰਿਹਾ ਹਾਂ, ਤੂੰ ਸਾਨੂੰ ਟੈਕਸ ਦੇ ਪੈਸੇ ਇਸ ਖਾਤੇ ਵਿੱਚ ਪਾ ਦੇ, ਤੇ ਕੋਈ ਹੋਰ ਕਹਿੰਦਾ ਹੈ ਅਸੀਂ ਖਤਰਨਾਕ ਬੰਦੇ ਹਾਂ, ਸਾਨੂੰ ਇੰਨੇ ਰੁਪਏ ਦੇ ਦੇ। ਉਹ ਬੰਦਾ ਤੰਗ ਆ ਗਿਆ। ਇੱਕ ਫੋਨ ਕੱਟਦਾ ਹੈ ਤੇ ਦੂਸਰਾ ਆ ਜਾਂਦਾ ਹੈ। ਆਖਰਕਾਰ ਹਾਰ ਕੇ ਉਸਨੇ ਘਰੋਂ ਲੀੜਾ ਲੱਤਾ ਚੁੱਕਿਆ, ਘਰ ਨੂੰ ਤਾਲਾ ਲਾਇਆ ਤੇ ਕਿਸੇ ਅਣਜਾਣੀ ਜਗ੍ਹਾ ਨੂੰ ਚਲਾ ਗਿਆ। ਜਾਣ ਤੋਂ ਪਹਿਲਾਂ ਆਪਣਾ ਫੋਨ ਸੀਵਰੇਜ ਵਿੱਚ ਸੁੱਟ ਗਿਆ। ਉਹ ਕਹਿੰਦਾ, ਲਾਟਰੀ ਦੇ ਪੈਸੇ ਜਦੋਂ ਆਉਣਗੇ ਤਦੋਂ ਵੇਖਾਂਗੇ, ਪਹਿਲਾਂ ਆਪਣੀ ਜਾਨ ਤਾਂ ਬਚਾਵਾਂ। ਸੱਚ ਆ, ਇਸ ਦੁਨੀਆ ਵਿੱਚ ਗਰੀਬ ਬੰਦੇ ਦਾ ਨਾ ਜਿਉਣਾ ਆਸਾਨ ਹੈ ਤੇ ਨਾ ਹੀ ਮਰਨਾ। ਜੇ ਤੁਹਾਨੂੰ ਮੇਰੇ ਵਿਚਾਰ ਵਧੀਆ ਲੱਗੇ ਹੋਣ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਅਣਜਾਣੇ ਵਿੱਚ ਮੇਰੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਅਣਜਾਣ ਸਮਝ ਕੇ ਮਾਫ ਕਰਨਾ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਬੈਲ ਆਈਕਨ ਵੀ ਜ਼ਰੂਰ ਔਨ ਕਰਨਾ ਤਾਂ ਜੋ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਧੰਨਵਾਦ ਜੀ।